ਅਸੀਂ ਸਟਾਰਟ ਕੀਤਾ ਸੀ ਇੱਕ ਸਿੰਗਲ ਸਟੱਡੀ ਰੂਮ ਸੈਂਟਰ ਦੇ ਨਾਲ। ਪਤਾ ਨਹੀਂ ਸੀ ਉਸ ਵੇਲੇ ਕਿ ਵੀਹ ਬਾਈ ਸਾਲਾਂ ਦੇ ਵਿੱਚ ਹੀ ਲੋਕਾਂ ਨੇ ਇੰਨਾ ਪਿਆਰ ਦੇ ਕੇ ਇੰਨੀ ਉਚਾਈ ਦੇ ਉੱਪਰ ਪਹੁੰਚਾ ਦੇਣਾ ਹੈ। We are very much thankful to God Almighty, very much thankful to Ludhianvis, Punjabis ਔਰ ਲੋਕਾਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ।
ਸਾਡੇ ਲਈ ਡਬਲ ਖੁਸ਼ੀ ਹੈ ਕਿਉਂਕਿ ਇੱਕ ਨਵਾਂ ਸਾਲ ਹੈ, ਨਵਾਂ ਦਿਨ ਹੈ ਤੇ ਬਾਈ ਸਾਲ ਵੀ ਪੂਰੇ ਹੋਏ ਨੇ Kapri Education ਨੂੰ।
ਤੇ ਜਿਹੜੀ ਟੀਮ ਕੰਮ ਕਰ ਰਹੀ ਹੈ, ਸਰ ਕੰਮ ਕਰ ਰਹੇ ਨੇ, ਉਹਦਾ ਇੱਕ ਬਹੁਤ ਬੜਾ ਰੋਲ ਹੈ। ਤੇ ਹਮੇਸ਼ਾ ਹੀ ਅਸੀਂ ਜਿੰਨੀ ਵੀ ਸਰਵਿਸਿਜ਼ ਦਿੱਤੀਆਂ ਨੇ, ਹਮੇਸ਼ਾ ਟਰਾਂਸਪੇਰੈਂਟ ਰੱਖੀਆਂ ਨੇ, ਕੋਈ ਫੇਕ ਪ੍ਰੋਮਿਸਿਸ ਨਹੀਂ ਹੈ ਔਰ ਜੋ ਗਾਈਡਲਾਈਨਸ ਆਉਂਦੀਆਂ ਨੇ ਐਮਬੈਸੀ ਤੋਂ ਜਾਂ ਗਵਰਨਮੈਂਟ ਤੋਂ, ਪੂਰੀ ਗਾਈਡਲਾਈਨਸ ਨੂੰ ਫੋਲੋ ਕੀਤਾ ਜਾਂਦਾ ਹੈ।
Kapri Education and Immigration Services, ਜੀ ਹਾਂ, ਇੱਕ ਅਜਿਹਾ ਨਾਮ ਜੋ ਹਮੇਸ਼ਾ ਦਿਮਾਗ 'ਚ ਆਉਂਦਾ ਹੈ ਜਦੋਂ ਵੀ ਕਿਸੇ ਨੇ ਬੱਚੇ ਨੇ ਬਾਹਰ ਜਾਣਾ ਹੈ। ਜਦੋਂ ਮਾਂ ਪਿਓ ਨੇ ਦੇਖਣਾ ਹੈ ਕਿ ਸਾਨੂੰ ਸੇਫ, ਸਿਕਿਉਰ ਤਰੀਕੇ ਦੇ ਨਾਲ ਤੇ ਅਫੋਰਡੇਬਲ ਵੇ ਦੇ ਨਾਲ ਬੱਚੇ ਨੂੰ ਬਾਹਰ ਭੇਜਣਾ ਹੈ, ਤਾਂ ਕੈਪਰੀ ਇਮੀਗ੍ਰੇਸ਼ਨ ਨਾਮ ਹਮੇਸ਼ਾ ਦਿਮਾਗ 'ਚ ਪ੍ਰਾਇੋਰਟੀ ਬਣ ਕੇ ਜ਼ਿਹਨ 'ਚ ਪਹਿਲਾ ਨਾਮ ਆਉਂਦਾ ਹੈ। ਅੱਜ ਬਾਈ ਸਾਲ ਪੂਰੇ ਕੀਤੇ ਹੈ ਤੇ ਨਵੇਂ ਸਾਲ 'ਚ ਪ੍ਰਵੇਸ਼ ਕੀਤਾ ਕੈਪਰੀ ਇਮੀਗ੍ਰੇਸ਼ਨ ਨੇ। ਗੱਲਬਾਤ ਕਰਦੇ, ਨਿਤਿਨ ਚਾਵਲਾ ਮੌਜੂਦ ਨੇ। ਚਾਵਲਾ ਸਾਹਿਬ, ਇੰਨਾ ਪਿਆਰ, ਲੋਕਾਂ ਦਿਲਾਂ 'ਚ ਇੰਨੀ ਜਗ੍ਹਾ ਕਿਵੇਂ ਬਣੀ ਹੈ ਬਾਈ ਸਾਲਾਂ 'ਚ?
ਦੇਖੋ, ਬਹੁਤ ਬਹੁਤ ਧੰਨਵਾਦ ਸਾਰੇ ਲੁਧਿਆਣਵੀਜ਼ ਦਾ, ਪੰਜਾਬੀ ਦਾ ਤੇ ਹਿੰਦੁਸਤਾਨ ਦੇ ਲੋਕਾਂ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਹੈ, ਇੰਨਾ ਪਿਆਰ ਦਿੱਤਾ ਹੈ ਕਿ ਅਸੀਂ ਇਸ ਮੁਕਾਮ ਦੇ ਉੱਪਰ ਅੱਜ ਪਹੁੰਚ ਗਏ ਹਾਂ ਕਿ Capri Education ਟੌਪ ਕੰਪਨੀਜ਼ ਦੇ ਵਿੱਚ ਗਿਣਿਆ ਜਾਣਾ ਹੈ। ਅਸੀਂ ਸਟਾਰਟ ਕੀਤਾ ਸੀ ਇੱਕ ਸਿੰਗਲ ਸਟੱਡੀ ਰੂਮ ਸੈਂਟਰ ਦੇ ਨਾਲ। ਪਤਾ ਨਹੀਂ ਸੀ ਉਸ ਵੇਲੇ ਕਿ ਵੀਹ ਬਾਈ ਸਾਲਾਂ ਦੇ ਵਿੱਚ ਹੀ ਲੋਕਾਂ ਨੇ ਇੰਨਾ ਪਿਆਰ ਦੇ ਕੇ ਇੰਨੀ ਉਚਾਈ ਦੇ ਉੱਪਰ ਪਹੁੰਚਾ ਦੇਣਾ ਹੈ। We are very much thankful to God Almighty, very much thankful to Ludhianvis, Punjabis ਔਰ ਲੋਕਾਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। Thanks a lot.
Capri Immigration ਦਾ ਬਾਈ ਸਾਲਾਂ ਦਾ ਸੁਨਹਿਰਾ ਸਫ਼ਰ ਕਿਵੇਂ ਲੱਗਦਾ ਹੈ, ਕੀ ਜਜ਼ਬਾਤ ਨੇ, ਸਾਂਝੇ ਕਰੋ।
ਸਾਡੇ ਲਈ ਡਬਲ ਖੁਸ਼ੀ ਹੈ ਕਿਉਂਕਿ ਇੱਕ ਨਵਾਂ ਸਾਲ ਹੈ, ਨਵਾਂ ਦਿਨ ਹੈ ਤੇ ਬਾਈ ਸਾਲ ਵੀ ਪੂਰੇ ਹੋਏ ਨੇ Kapri Education ਨੂੰ। ਹੁਣ ਤੱਕ ਦਾ ਸਫ਼ਰ ਜਿਹੜਾ ਹੈ ਉਹ ਕਾਫੀ ਅੱਛਾ ਰਿਹਾ ਹੈ ਤੇ ਅੱਗੇ ਵੀ ਇਹੀ ਉਮੀਦ ਹੈ ਕਿ ਅੱਛਾ ਰਹੇਗਾ। ਅਸੀਂ ਐਵੇਂ ਹੀ ਬੱਚਿਆਂ ਨੂੰ ਸਪੋਰਟ ਕਰਦੇ ਰਵਾਂਗੇ, ਉਹਨਾਂ ਦਾ ਸੁਪਨਾ ਪੂਰਾ ਕਰਨ ਲਈ ਅਸੀਂ ਪੂਰੀ ਹੈਲਪ ਕਰਾਂਗੇ।
ਕੀ ਕਾਰਨ ਹੈ ਕਿ ਬੱਚਿਆਂ ਦਾ, ਬੱਚਿਆਂ ਦੇ ਮਾਪਿਓ ਦਾ ਇੱਕ ਜਿਹੜਾ ਹੁੰਦਾ ਨਾ ਬਲਾਈਂਡ ਫੇਥ, ਇੱਕ ਵਿਸ਼ਵਾਸ, ਉਹ ਕੈਪਰੀ ਇਮੀਗ੍ਰੇਸ਼ਨ ਤੇ ਬਣਿਆ ਹੋਇਆ, ਕੀ ਕਾਰਨ ਸਮਝਦੇ ਹੋ?
ਅਨਡਾਊਟਡਲੀ ਵਿਸ਼ਵਾਸ ਆਸਾਨੀ ਨਾਲ ਨਹੀਂ ਬਣਦਾ। ਮੈਨੂੰ ਲੱਗਦਾ ਹੈ ਕਿ ਇਹਦੇ ਪਿੱਛੇ ਜਿਹੜੀ ਟੀਮ ਕੰਮ ਕਰ ਰਹੀ ਹੈ, ਸਰ ਕੰਮ ਕਰ ਰਹੇ ਨੇ, ਉਹਦਾ ਇੱਕ ਬਹੁਤ ਬੜਾ ਰੋਲ ਹੈ। ਤੇ ਹਮੇਸ਼ਾ ਹੀ ਅਸੀਂ ਜਿੰਨੀ ਵੀ ਸਰਵਿਸਿਜ਼ ਦਿੱਤੀਆਂ ਨੇ, ਹਮੇਸ਼ਾ ਟਰਾਂਸਪੇਰੈਂਟ ਰੱਖੀਆਂ ਨੇ, ਕੋਈ ਫੇਕ ਪ੍ਰੋਮਿਸਿਸ ਨਹੀਂ ਹੈ ਔਰ ਜੋ ਗਾਈਡਲਾਈਨਸ ਆਉਂਦੀਆਂ ਨੇ ਐਮਬੈਸੀ ਤੋਂ ਜਾਂ ਗਵਰਨਮੈਂਟ ਤੋਂ, ਪੂਰੀ ਗਾਈਡਲਾਈਨਸ ਨੂੰ ਫੋਲੋ ਕੀਤਾ ਜਾਂਦਾ ਹੈ। ਐਂਡ ਸਭ ਤੋਂ ਉੱਪਰ ਅ, ਪਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਸਮਰਥ ਬਖਸ਼ਦੇ ਨੇ ਔਰ ਅਸੀਂ ਵੀ ਉਹੀ ਸਹੀ ਰਸਤੇ ਨਾਲ ਹੀ ਬੱਚੇ ਨੂੰ ਅੱਗੇ ਗਾਈਡ ਕਰਦੇ ਹਾਂ।
ਸੋ ਅੱਜ ਕੀਰਤਨ ਦੇ ਨਾਲ, ਅਰਦਾਸ ਦੇ ਨਾਲ, ਇੱਕ ਦਿਲ 'ਚ ਜਜ਼ਬਾਤ ਦੇ ਨਾਲ ਮਿਤੀ ਇੱਕ ਜਨਵਰੀ ਦੋ ਹਜ਼ਾਰ ਚੌਵੀ ਸ਼ੁਰੂਆਤ ਹੋਈ ਹੈ ਫਿਰ ਦੁਬਾਰਾ ਇੱਕ ਨਵੇਂ ਸਾਲ ਦੀ, ਇੱਕ ਸੁਨਹਿਰੇ ਸਾਲ ਦੀ, ਕਿਉਂਕਿ ਇਹ ਉਹ ਕੈਪਰੀ ਇਮੀਗ੍ਰੇਸ਼ਨ ਐਜੂਕੇਸ਼ਨ ਸਰਵਿਸਿਜ਼ ਨੇ ਜੋ ਹੁਣ ਤੱਕ ਬਿਲਕੁਲ ਪਾਕ ਸਾਫ਼ ਹੋ ਕੇ ਚਾਹੇ ਮਾਪੇ ਨੇ, ਚਾਹੇ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਬਾਹਰ ਭੇਜਣ ਦਾ, ਖਾਸ ਕਰਕੇ ਪੜ੍ਹਾਈ ਬੇਸ ਤੇ ਗੱਲ ਹੋਵੇ, ਸਟੱਡੀ ਬੇਸ ਤੇ ਗੱਲ ਹੋਵੇ, ਤਾਂ ਉਹ ਸੁਪਨਾ ਸਾਕਾਰ ਕਰਦੇ ਹੋਏ ਨਜ਼ਰ ਆਇਆ, ਪੂਰਾ ਕਰਦੇ ਹੋਏ ਨਜ਼ਰ ਆਇਆ। ਸੋ ਅਸੀਂ ਵੀ ਤੁਹਾਨੂੰ ਇਹੀ ਕਵਾਂਗੇ, ਜੇਕਰ ਤੁਸੀਂ ਵੀ ਚਾਹੁੰਦੇ ਹੋ ਬਿਲਕੁਲ ਟਰਾਂਸਪੇਰੈਂਸੀ ਦੇ ਨਾਲ ਕੰਮ ਹੋਵੇ, ਟਰਾਂਸਪੇਰੈਂਸੀ ਨਾਲ ਤੁਹਾਨੂੰ ਇੱਕ ਇੱਕ ਪਾਈ ਪਾਈ ਦਾ ਹਿਸਾਬ ਹੋਵੇ ਤੇ ਪਤਾ ਹੋਵੇ ਕਿ ਤੁਹਾਡਾ ਬੱਚਾ ਕਿਹੜੇ ਮੁਲਕ ਜਾ ਕੇ, ਕਿਹੜੀ ਪ੍ਰੋਵਿੰਸ, ਕਿਹੜੇ ਸਟੇਟ, ਕਿਹੜੀ ਸਿਟੀ ਤੇ ਕਿਹੜੇ ਕਾਲਜ ਯੂਨੀਵਰਸਿਟੀ ਪੜ੍ਹ ਰਿਹਾ, ਤਾਂ ਜੀ ਹਾਂ, ਇੱਕੋ ਹੀ ਨਾਮ ਤੁਹਾਡੇ ਜ਼ਿਹਨ 'ਚ ਆਉਣਾ ਵੀ ਚਾਹੀਦਾ ਹੈ, ਉਹ ਹੈ Kapri Education Immigration Services। Cameraman Amit Kumar Pathak ਦੇ ਨਾਲ Navpreet Singh Bedi, Ludhiana live news.